ਇਹ ਰੋਪੜ ਹੈੱਡਵਾਲ ਤੋਂ ਨੂਰਪੁਰ ਬੈਦੀਆਂ ਨੂੰ ਜੋ ਰਸਤਾ ਜਾਂਦਾ, ਉਸ ਰਸਤੇ ਤੋਂ ਰਿਆਸਤੀ ਚੌਂਕੀ ਸਰਕਾਰ ਏ ਖਾਲਸਾ। ਇੱਥੋਂ ਪੌੜੀਆਂ ਤਿੰਨ ਕੁ ਸੌ ਪੌੜੀ ਕੁਛ, ਇਹ ਪੌੜੀ ਚੜ੍ਹ ਕੇ ਉੱਪਰ ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਸਾਹਿਬ।
ਤਾਂ ਨਾ ਉਹ ਦੂਆ ਫਣ ਵਾਲਾ ਤਾਂ ਉੱਪਰ ਕਾਲੇ ਰੰਗ ਦਾ।
ਜੱਗਿਆ ਆ ਜਾ, ਤੂੰ ਵੀ ਡੋਕੇ ਡੰਡਾ ਫੜਨਾ, ਉਹ ਤੋਪਾਂ ਲੈ ਕੇ ਗਏ ਉਹ।
ਮਾਰ ਦਿਆਂ।
ਮਾਨ ਆ ਜਾ, ਆ ਜਾ, ਆ ਬੈਠਾ ਇਹਦਾ ਛੋਟਾ ਜਿਹਾ।
ਹੂੰ, ਡਰਦਾ ਵਿਚਾਰਾ। ਹੂੰ। ਇਹ ਭਾਈ ਡੰਡੇ ਨਾਲ ਮਾਰ ਕੇ ਥੱਲੇ ਜੱਗੇ ਥੱਲੇ ਛੱਡ ਦੇ ਡੰਡਾ ਭਾਈ।
ਇਹ ਡੰਡਾ ਫੜਾ ਲਿਆ ਉਰੇ, ਸੁੱਟ ਦੇਣਾ ਥੱਲੇ ਨੂੰ।
ਉਹ ਆਪ ਡਰਿਆ ਵਿਚਾਰਾ।
ਉਹ ਕੀ ਕਰੇ?
ਇੱਥੇ ਆਉਣ ਵਾਲੀ ਸੰਗਤ ਥੋੜਾ ਧਿਆਨ ਨਾਲ, ਕਿਉਂਕਿ ਇੱਥੇ ਜੰਗਲ ਕਾਰਨ ਸੱਪ ਬਹੁਤ ਫਿਰਦੇ ਨੇ। ਇਹ ਦੇਖੋ ਛੋਟਾ ਜਿਹਾ ਜ਼ਹਿਰੀਲੇ ਸੱਪ ਜੰਗਲ ਕਾਰਨ ਬਹੁਤ ਜ਼ਿਆਦਾ ਨੇ। ਆਉਣ ਵਾਲੀ ਸੰਗਤ ਥੋੜਾ ਜਿਹਾ ਧਿਆਨ ਨਾਲ। ਬਿਲਕੁਲ ਛੋਟਾ ਤੇ ਜ਼ਹਿਰੀਲਾ ਸੱਪ ਤੁਸੀਂ ਦੇਖ ਸਕਦੇ ਹੋ। ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਸਾਹਿਬ ਤੇ ਗੁਰਦੁਆਰਾ ਟਿੱਬੀ ਸਾਹਿਬ ਦੇ ਕੋਲ ਸੰਗਤ ਸੰਗਤ ਨੂੰ ਪਹੁੰਚਣਾ ਚਾਹੀਦਾ, ਇੱਥੇ ਦਰਸ਼ਨ ਕਰਨੇ ਚਾਹੀਦੇ ਆ। ਇਹ ਉਸ ਸਥਾਨ ਦੇ ਉੱਪਰ ਤੋਂ ਰੋਪੜ ਹੈੱਡ ਦੀ ਰੋਪੜ ਹੈੱਡ ਦੇ ਬਿਲਕੁਲ ਸਾਹਮਣੇ ਸਵਰਾਜ ਮਾਜਰਾ ਵਿੱਚ ਜ਼ਮੀਨ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਅੱਜ ਵੀ ਕਾਗਜ਼ਾਂ ਵਿੱਚ ਬੋਲ ਰਹੀ ਹੈ। ਇਹ ਸਾਰੀ ਸਵਰਾਜ ਮਾਜਰਾ ਦੀ ਪਾਰਕਿੰਗ, ਇੱਥੇ ਗੱਡੀਆਂ ਖੜੀਆਂ ਤੇ ਇਹ ਮਹਾਰਾਜ ਦਾ ਨਿਸ਼ਾਨ ਸਾਹਿਬ ਦਾ ਝੰਡਾ। ਇਹ ਬੈਠਣ ਨੂੰ ਸੀਟਾਂ ਬਣਾਈਆਂ ਹੋਈਆਂ ਤੇ ਲੋਕ ਦਰਸ਼ਨ ਕਰਨ ਪਹੁੰਚੇ ਅੱਜ ਰੋਪੜ। ਇਹ ਨਿਸ਼ਾਨ ਸਾਹਿਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਉਹਨਾਂ ਦੇ ਸਥਾਨ ਤੇ। ਇਹ ਸਾਰੀ ਜਗ੍ਹਾ ਸਵਰਾਜ ਮਾਜਰਾ ਫੈਕਟਰੀ।
ਤੇ ਰੋਪੜ ਦਾ ਵਿਊ ਹੈੱਡ ਦਾ। ਆਓ ਇਹਨਾਂ ਸੇ- ਖਾਲਸਾ ਜੀ ਤੋਂ ਪੁੱਛਦੇ ਹਾਂ ਥੋੜਾ ਜਿਹਾ ਇਤਿਹਾਸ। ਹਾਂਜੀ।
ਇਹ ਚੌਂਕੀ ਸਿੱਖ ਰਾਜ ਦੀ ਹੱਦ ਸੀ। ਸੋ ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਆਜ਼ਾਦ ਹਸਤੀ ਨੂੰ ਦਰਸਾਉਣ ਵਾਸਤੇ ਇੱਥੇ ਜਿਹੜੀ ਚੌਂਕੀ ਸਥਾਪਿਤ ਕੀਤੀ, ਇੱਥੇ ਤੋਪਾਂ ਬੀੜੀਆਂ ਗਈਆਂ ਤੇ ਉਸ ਤੋਂ ਬਾਅਦ ਲਾਰਡ ਵਿਲੀਅਮ ਬੈਂਟਿੰਕ ਨਾਲ ਇੱਥੇ ਸੰਧੀ ਹੋਈ ਆ ਤੇ ਇਸ ਤੋਂ ਇੱਧਰ ਵਾਲਾ ਇਲਾਕਾ ਜਿਹੜਾ ਅੰਗਰੇਜ਼ਾਂ ਕੋਲ ਹੁੰਦਾ ਸੀ ਤੇ ਇੱਧਰ ਵਾਲਾ ਜਿਹੜਾ ਅਹ, ਹੁਸ਼ਿਆਰਪੁਰ ਵਾਲੀ ਸਾਈਡ ਦਾ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੁੰਦਾ ਸੀ। ਸੋ ਇਹ ਚੀਜ਼ਾਂ ਨੂੰ ਬਹੁਤ ਦੇਰ ਤੱਕ ਵੱਡੇ ਜਿਹੜੇ ਧਨਾਢ ਲੋਕ ਨੇ ਉਹਨਾਂ ਨੇ ਇਹਨਾਂ ਨੂੰ ਦਬਾ ਕੇ ਰੱਖਿਆ। ਸੋ ਹੁਣ ਅਹ, ਲੋਕਾਂ ਦੇ ਵਿੱਚ ਜਾਗਰੂਕਤਾ ਆਉਣ ਨਾਲ ਉਹਨਾਂ ਨੂੰ ਆਪਣੇ ਵਿਰਸੇ ਬਾਰੇ ਪਤਾ ਲੱਗਿਆ। ਸੋ ਸਾਨੂੰ ਇਸ ਇਸ ਵਿਰਸੇ ਤੇ ਮਾਣ ਹੋਣਾ ਚਾਹੀਦਾ ਕਿ ਸਾਡੀ ਆਜ਼ਾਦ ਹਸਤੀ ਹੈ ਜਿਹੜੀ ਉਹ ਅੱਜ ਤੱਕ ਮੌਜੂਦ ਆ। ਸੋ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਧੰਨਵਾਦ। ਵਾਹਿਗੁਰੂ।
ਸੋ ਸੰਗਤ ਨੂੰ ਵੀ ਇੱਥੋਂ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ। ਇਹ ਜ਼ਮੀਨ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਰਜਿਸਟਰ ਹੈ। ਇਹ ਲੋਕੇਸ਼ਨ ਰੋਪੜ ਸਵਰਾਜ ਮਾਜ਼ਦਾ ਫੈਕਟਰੀ ਹੈ ਜੋ ਉਹਦੇ ਬਿਲਕੁਲ ਨਜ਼ਦੀਕ ਹੈ। ਇਹ ਰੋਪੜ ਦਾ ਹੈੱਡ ਵਾਲੀ ਸਾਈਡ ਦਾ, ਸ਼ਹਿਰ ਵਾਲੀ ਸਾਈਡ ਦਾ ਸਾਰਾ ਵਿਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।